ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ਦੀਪ। ਤਿੰਨ ਤਰੀਕ ਨੂੰ bhana sidhu ਦੇ ਹੱਕ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ ਸੀ, ਜਿੱਥੇ ਪੁਲਿਸ ਪ੍ਰਸ਼ਾਸਨ ਨੇ ਆ ਕੇ ਲਿਖਤੀ ਰੂਪ 'ਚ ਭਰੋਸਾ ਦਿਵਾਇਆ ਸੀ ਵੀ ਦਸ ਤਰੀਕ ਤੱਕ ਸਾਰੇ ਕੇਸ ਵਾਪਸ ਲੈ ਲਏ ਜਾਣਗੇ ਤੇ bhana sidhu ਨੂੰ ਜੇਲ੍ਹ 'ਚੋਂ ਰਿਹਾ ਕਰ ਦਿੱਤਾ ਜਾਊਗਾ। ਪਰ ਅੱਜ ਗਿਆਰਾਂ ਤਰੀਕ ਹੋ ਗਈ, bhana sidhu ਹਜੇ ਵੀ ਜੇਲ੍ਹ ਦੇ ਵਿੱਚ ਹੈ। ਇਸੇ ਕਰਕੇ ਵੀਡੀਓ ਸ਼ੂਟ ਕੀਤੀ ਜਾ ਰਹੀ ਹੈ ਵੀ ਕੀ ਇਹ 'ਚ ਅੜਚਣਾ ਰਹਿ ਗਈਆਂ ਹੋ ਸਕਦੀਆਂ। ਬਾਈ ਨਵਰੀਤ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਵਾਗਤ ਹੈ ਬਾਈ, ਕਿਵੇਂ ਦੇਖਦੇ ਹੋ ਇਹਨੂੰ?
ਬਹੁਤ ਬਹੁਤ ਸ਼ੁਕਰੀਆ ਬਰਾੜ ਸਾਹਿਬ। ਅਰਸ਼ ਬਾਈ, ਦੇਖਣਾ ਤਾਂ ਕਿਵੇਂ ਆ, ਦੇਖਣ ਦਾ ਤਾਂ ਮੈਨੂੰ ਇਹੀ ਲੱਗਦਾ ਹੁੰਦਾ ਵੀ ਇੱਕ ਜ਼ੁਬਾਨ ਹੁੰਦੀ ਆ, ਇੱਕ ਨੋਟ ਹੈ, ਨੋਟ ਇੱਕ ਕਾਗਜ਼ ਦਾ ਟੁਕੜਾ, ਬਸ ਉੱਤੇ ਲਿਖਿਆ ਵਾ ਹੁੰਦਾ ਮੈਂ ਧਾਰਕ ਕੋ ਪੰਜ ਸੌ ਰੁਪਏ ਅਦਾ ਕਰਨੇ ਕਾ ਵਚਨ ਦੇਤਾ ਹੂੰ।
ਹਾਂਜੀ ਜੀ।
ਉਹ ਗਵਰਨਰ ਸਾਹਿਬ ਵੱਲੋਂ ਲਿਖਿਆ ਜਾਂਦਾ ਜਿਹੜੇ ਹੁੰਦੇ ਆ ਹਨਾ ਆਰ ਬੀ ਆਈ ਦੇ, ਤੇ ਅਸੀਂ ਯਕੀਨ ਕਰ ਲੈਂਦੇ ਆ, ਅਸੀਂ ਮੰਨ ਲੈਂਦੇ ਆ ਕਿ ਸਰਕਾਰ ਕੋਲੇ ਇੰਨੇ ਕੁ ਪੈਸੇ ਪਏ ਹੋਣਗੇ, ਇੰਨੀ ਕੁ ਪ੍ਰਾਪਰਟੀ ਜਾਂ ਕੋਈ ਵੀ ਚੀਜ਼ ਇਹੋ ਜਿਹੀ ਪਈ ਹੋਊ ਕਿ ਉਹਨਾਂ ਨੂੰ ਇਹ ਅਥਾਰਟੀ ਆ ਗਈ ਪੰਜ ਸੌ ਰੁਪਏ ਦੀ ਕੀਮਤ ਧਾਰਨ ਹਨਾ, ਛਾਪਣ ਦੀ, ਨੋਟ ਛਾਪਣ ਦੀ।
ਜੀ
ਤਾਂ ਇੱਕ ਯਕੀਨ ਹੀ ਆ, ਇਹ ਇੱਕ ਵਚਨ ਹੈ।
ਬਿਲਕੁਲ
ਤੁਸੀਂ ਜਾ ਕੇ ਤਾਂ ਨਹੀਂ ਦੇਖਿਆ ਹੁੰਦਾ ਨਾ ਵੀ ਉਹ ਕਿੱਥੇ ਪਈ ਆ, ਕਿਹੜੀ ਚੀਜ਼, ਸਿਉਣਾ ਕਿੱਥੇ ਪਿਆ ਜਾਂ ਜੋ ਵੀ ਜਿਹਦੇ ਕਰਕੇ ਉਹ ਨੋਟ ਛਪਿਆ।
ਜੀ
ਤਾਂ ਪ੍ਰਸ਼ਾਸਨ ਵੀ ਉਸੇ ਤਰ੍ਹਾਂ ਇੱਕ ਜ਼ਬਾਨ ਹੁੰਦੀ ਹੈ ਕਿ ਹਾਂ ਯਾਰ ਉੱਥੇ ਪੁਲਿਸ ਦੇ ਵੱਡੇ ਅਧਿਕਾਰੀ ਆਏ, ਉਹ ਬੋਲੇ ਆ, ਉਹ ਬੋਲੇ ਤੇ ਲਿਖਤੀ ਰੂਪ 'ਚ ਵੀ ਦੇ ਕੇ ਗਏ। ਹੁਣ ਉੱਥੇ ਕੀਮਤ ਕੀ ਰਹਿ ਜਾਂਦੀ ਹੈ, ਜ਼ਬਾਨ ਦੀ ਕੀਮਤ ਕੀ ਰਹਿ ਜਾਂਦੀ ਹੈ? ਪਰ ਜ਼ਬਾਨ ਦੀ ਕੀਮਤ bhana sidhu ਨੂੰ ਜਿਹੜਾ ਨਹੀਂ ਛੱਡਿਆ ਗਿਆ, ਕੱਲ੍ਹ ਜਿਵੇਂ ਮੈਨੂੰ ਬਹੁਤ ਸਾਰੇ ਲੋਕ ਪੁੱਛਦੇ ਰਹੇ ਵੀ ਯਾਰ ਭਾਨੇ ਨੂੰ ਨਹੀਂ ਛੱਡਦੇ ਬਾਈ, ਨਹੀਂ ਛੱਡਦੇ। ਮੈਂ ਕਿਹਾ ਯਾਰ ਕੋਈ ਵੀ ਪ੍ਰਸ਼ਾਸਨ ਨਾ ਆਪਦੀ ਕ੍ਰੈਡੀਬਿਲਟੀ ਨਹੀਂ ਗਵਾਉਂਦਾ ਹੁੰਦਾ।
ਜੀ।
ਮੈਂ ਕਿਹਾ ਇਹੀ ਅਧਿਕਾਰੀਆਂ ਨੇ ਹੋਰ ਦਸ ਥਾਵਾਂ ਤੇ ਵੀ ਜਾਣਾ ਧਰਨਿਆਂ ਤੇ, ਉੱਥੇ ਵੀ ਗੱਲਬਾਤ ਕਰਨੀ ਹੈ। ਮੈਂ ਫਿਰ ਇਹਨਾਂ ਤੇ ਯਕੀਨ ਕੌਣ ਕਰੂ? ਚੱਲਣਾ ਤਾਂ ਸਾਰਾ ਸਿਸਟਮ ਸਾਨੂੰ ਸਰਕਾਰ ਜਿਵੇਂ ਵੀ ਹੈ, ਸਰਕਾਰ ਦੇ ਕੋਈ ਲੱਖ ਵਿਰੋਧੀ ਹੋਵੇ ਹਨਾ, ਸਾਡਾ ਸ਼ੇਰ ਵਿੱਚ ਵਿੱਚ ਡਿਸਟਰਬ ਕਰਦਾ ਰਹੂਗਾ ਭਾਈ, ਤੇ ਸਰਕਾਰ ਦੇ ਕੋਈ ਲੱਖ ਵਿਰੋਧੀ ਹੋਵੇ ਉਹਨੂੰ ਵੀ ਐਂਡ ਆਫ the ਡੇ ਸਰਕਾਰ ਤੇ ਯਕੀਨ ਹੀ ਕਰਨਾ ਪਊਗਾ।
ਮੈਂ ਧਰਨਾ ਚੁਕਾਉਣ ਦਾ ਸਭ ਤੋਂ ਬਿਹਤਰ ਢੰਗ ਹੀ ਇਹ ਹੈ ਨਾ ਵੀ ਲਿਖਤੀ ਰੂਪ 'ਚ ਭਰੋਸਾ ਦਵਾ ਦਿਓ ਵੀ ਤੁਹਾਡੀਆਂ ਮੰਗਾਂ ਦਾ ਹੱਲ ਕਰਾਂਗੇ।
ਪਰ ਪਰ ਇਹਦਾ ਤੁਸੀਂ ਇਹ ਦੇਖੋ ਨਾ, ਇਕੱਲੇ bhana sidhu ਵਾਲੇ ਕੇਸ ਤੇ ਨਾ ਰਹੋ। ਜਿਸ ਵੇਲੇ ਅਧਿਕਾਰੀ ਗੱਲ ਕਰ ਰਹੇ ਸੀ ਉਸ ਵੇਲੇ ਬਰਨਾਲਾ ਪੁਲਿਸ, ਤਿੰਨ ਤਰੀਕ ਦੀ ਗੱਲ ਕਰਦਾ ਹਨਾ, ਧਨੌਲਾ ਪੁਲਿਸ ਇੱਕ ਕੇਸ ਦਰਜ ਕਰ ਰਹੀ ਹੈ, ਕੇਸ ਦਰਜ ਕਰ ਰਹੀ ਹੈ bhana sidhu ਦੀਆਂ ਭੈਣਾਂ ਤੇ।
ਜੀ, ਹਾਂਜੀ
ਅਰਸ਼ ਇੱਕ ਹੋਰ ਵੀ ਪੱਖ ਹੈ, ਮੈਂ ਖਾਸ ਤੌਰ ਤੇ ਇਹ ਗੱਲ ਪੁਲਿਸ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਯਾਰ। ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਇੱਕ ਨੌਜਵਾਨ ਪੁਲਿਸ ਵਾਲੇ ਵੱਲ ਕਿਰਪਾਨ ਚਲਾਉਂਦਾ ਹੈ, ਸ਼ਰੇਆਮ ਗਲਤ।
ਜੀ, ਬਿਲਕੁਲ ਗਲਤ।
ਕਿਸੇ ਵੀ ਹਾਲਤ ਦੇ ਵਿੱਚ ਕੋਈ ਵੀ ਧਰਨਾ, ਕੋਈ ਵੀ ਕੁਛ, ਕੋਈ ਵੀ ਸੋਚ ਡਿਫੈਂਡ ਨਹੀਂ ਕਰ ਸਕਦੀ ਇਸ ਗੱਲ ਨੂੰ। ਪੁਲਿਸ ਵਾਲੇ ਆਪਦੀ ਜੌਬ ਕਰ ਰਹੇ ਸੀ, ਤੁਸੀਂ ਅਗਰੈਸਿਵ ਹੋ ਕੇ ਉਹਨਾਂ ਵੱਲ ਕਿਰਪਾਨ ਨਹੀਂ ਵਧਾ ਸਕਦੇ।
ਜੀ।
ਮੈਂ ਮੰਨਦਾ ਇਹ ਗਲਤ ਆ, ਠੀਕ ਹੈ। ਹਾਂ ਕੁਛ ਕੁ ਲੋਕ ਆ, ਇਹਦੇ ਬਾਰੇ ਜਥੇਬੰਦੀਆਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ। ਕੁਛ ਕੁ ਲੋਕ ਆ ਪੰਜਾਬ ਦੇ ਜਿਹੜੇ ਹਰ ਧਰਨੇ ਜਾਂ ਹਰ ਗੱਲ ਦੇ ਵਿੱਚ ਹੀ ਨਾ ਬਸ ਆਪਦੇ ਨਿੱਜੀ ਭੜਾਸ ਕੱਢਣ ਜਾਂ ਜੋ ਵਿਰੋਧ ਹੈ ਨਿੱਜੀ ਉਹਨਾਂ ਦੀ ਆਪਦੀ ਕੋਈ ਸੋਚਣੀ ਹੈ, ਉਹ ਆ ਕੇ ਧੱਕੇ ਦੇ ਨਾਲ ਨਾ ਉੱਥੇ ਵਿੱਚ ਵੜਦੇ ਆ।
ਜੀ।
ਉਹੀ ਬੰਦੇ ਆ, ਉਹਨਾਂ ਤੇ ਹੋਣਾ ਚਾਹੀਦਾ ਸੀ ਕੇਸ। ਮੈਂ ਸੋਚਿਆ ਇੱਕ ਪਲ ਹੀ ਮੇਰੇ ਖਿਆਲ ਆਇਆ, ਮੈਂ ਕਿਹਾ ਯਾਰ ਭੁੱਲ ਗਏ ਪੁਲਿਸ। ਮੈਂ ਉਹਨਾਂ ਬੰਦਿਆਂ ਚੋਂ ਨਹੀਂ ਜਿਹੜੇ ਕਹਿੰਦੇ ਆ ਯਾਰ ਪੁਲਿਸ ਦੇ ਹੱਕ 'ਚ ਬੋਲਣਾ ਨਹੀਂ ਚਾਹੀਦਾ, ਇਹ ਕੱਲ੍ਹ ਨੂੰ ਫਿਰ ਕੋਈ ਮਾੜੀ ਕਰਤੂਤ ਕਰ ਦਿੰਦੇ ਆ। ਜਦੋਂ ਮਾੜੀ ਕਰਨਗੇ ਮਾੜੀ ਵੀ ਤਾਂ ਕਹਿਣੇ ਆ।
ਪਰ ਮਾੜੀ ਇਹ ਕੇਸ ਤਾਂ ਨਾਲ ਨਾਲ ਹੀ ਹੈ ਨਾ, ਦੋਨੇ ਇਕੱਠੀਆਂ ਹੀ ਆ।
ਪਰ ਜਿੱਥੇ ਉਹ ਮੈਂ ਮੈਂ ਉੱਥੇ ਆਉਣਾ, ਮੈਂ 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 ਉੱਥੇ ਆਉਣਾ ਬਰਾੜ ਸਾਹਿਬ, ਉੱਥੇ ਆਉਣੇ ਆ।
ਠੀਕ ਆ, ਪੁਲਿਸ ਨਾਲ ਧੱਕਾ ਹੋਇਆ
ਜੇ ਉਹ ਮਾੜੀ ਕਰਦੇ ਆ ਮਾੜੀ ਕਵਾਂਗੇ। ਮੈਂ ਜੇ ਕੋਈ ਚੰਗੀ ਹੈ, ਜੇ ਕਿਤੇ ਉਹਨਾਂ ਨਾਲ ਧੱਕਾ ਹੁੰਦਾ ਉੱਥੇ ਵੀ ਤਾਂ ਫਿਰ ਬੋਲਣਾ ਸਾਡਾ ਹੀ ਫਰਜ਼ ਆ।
ਜੀ,
ਪੁਲਿਸ ਮੰਗਲ ਗ੍ਰਹਿ ਤੋਂ ਨਹੀਂ ਆਈ, ਆਪਣੇ ਘਰਾਂ ਚੋਂ ਆ।
ਆਪਣੇ ਘਰਾਂ ਚੋਂ ਗਏ ਵੇ ਮੁੰਡੇ ਆ।
ਹੋ ਸਾਹਮਣੇ ਜਿਹੜੀ ਕੋਠੀ ਦਿੰਦੀ ਆ ਉਹ ਵੀ ਬਾਈ ਪੁਲਿਸ 'ਚ ਆ, ਇੱਧਰਲੇ ਪਾਸੇ ਵਾਲੇ ਵੀ ਮੁੰਡੇ ਪੁਲਿਸ 'ਚ ਆ। ਠੀਕ ਆ ਨਾ, ਕੋਈ ਬਹੁਤੇ ਦੂਰ ਨਹੀਂ ਨਾ, ਇਹੀ ਘਰਾਂ ਚੋਂ ਆ, ਉਹ ਵੀ ਆਪਣੇ ਵਰਗਿਆਂ ਚੋਂ ਹੀ। ਪਰ ਗੱਲ ਕੀ ਹੈ, ਜਦੋਂ ਬੋਲਣ ਬਾਰੇ ਸੋਚਦੇ ਹੋ ਖਿਆਲ ਆਉਂਦਾ, ਫਿਰ ਤੁਹਾਡੇ ਪਰਚਾ ਮੂਹਰੇ ਆ ਜਾਂਦਾ ਵੀ ਇਸੇ ਪੁਲਿਸ ਦੀ ਕਰਤੂਤ ਆ, ਧਨੌਲਾ ਪੁਲਿਸ ਦੀ, ਬਰਨਾਲਾ ਪੁਲਿਸ ਦੀ। ਚੱਕ ਕੇ bhana sidhu ਦੀਆਂ ਭੈਣਾਂ ਤੇ ਪਰਚਾ ਪਾਈ ਬੈਠੇ ਆ ਬਾਈ, ਉਹਦੇ ਪਰਿਵਾਰ ਤੇ ਪਰਚਾ ਪਾਇਆ ਪਿਆ ਯਾਰ, ਤਿੰਨ ਸੌ ਸੱਤ ਵਰਗੀ ਧਾਰਾ ਲਾਈ ਪਈ ਆ, ਡੇਢ ਸੌ ਬੰਦਾ ਅਣਪਛਾਤਾ ਪਾਇਆ ਪਿਆ। ਤੁਸੀਂ ਡਿਫੈਂਡ ਕਿਵੇਂ ਕਰੋਗੇ?
ਬਿਲਕੁਲ।
ਅੱਜ ਕੱਲ ਇਹ ਸੋਸ਼ਲ ਮੀਡੀਆ ਕਹਿ ਲਓ ਜਾਂ ਜਾਂ ਡੈਮੋਕ੍ਰੇਸੀ ਦਾ ਵੀ ਮੈਂ ਸਵਾਲ ਦੱਸਾਂ ਅਰਸ਼, ਇਹ ਨੈਰੇਟਿਵ ਤੇ ਚੱਲਦੀ ਆ। ਇਹ ਇਹ ਇਸ ਗੱਲ ਤੇ ਵੀ ਚੱਲਦੀ ਆ ਵੀ ਹਾਂ ਯਾਰ ਇਹ ਬੰਦੇ ਨਾਲ ਧੱਕਾ ਹੋਇਆ, ਇੱਥੇ ਬੰਦਾ ਸਹੀ ਸੀ। bhana sidhu ਨਾਲ ਲੋਕ ਕਿਉਂ ਜੁੜੇ ਆ? ਕਿ bhana sidhu ਦੇ ਲਈ ਬੋਲਣ ਵਾਲੇ ਹਰ ਬੰਦੇ ਨੂੰ ਉਹ ਤੋਂ ਫਾਇਦਾ ਹੀ ਹੋਣਾ? ਕਿ bhana sidhu ਦੇ ਇਕੱਠ 'ਚ ਜਾਣ ਵਾਲੇ ਹਰ ਬੰਦੇ ਨੂੰ ਫਾਇਦਾ ਹੋਣਾ? ਪਰ ਲੋਕ ਜਾ ਰਹੇ ਆ ਨਾ, ਇੱਕ ਤੁਹਾਡੀ ਹਮਦਰਦੀ ਜੁੜ ਗਈ।
ਬਿਲਕੁਲ।
ਇੱਕ ਪਾਸੇ ਤਾਂ ਬਰਨਾਲਾ ਪੁਲਿਸ ਨਾਲ ਮੈਨੂੰ ਵੀ ਪਤਾ ਇੱਕ ਇਨਸੀਡੈਂਟ ਦੇ ਵਿੱਚ ਉਸ ਨੌਜਵਾਨ ਤੇ ਕੀ ਕਾਰਵਾਈ ਹੋਈ ਆ ਮੈਨੂੰ ਨਹੀਂ ਪਤਾ, ਪਰ ਉਸ ਪਰਿਵਾਰ ਤੇ ਹੋ ਗਈ, ਉਸ ਭੈਣ ਤੇ ਹੋ ਗਈ ਜਿਹੜੀ ਉਸ ਵੇਲੇ ਸਕੂਲ ਗਈ ਵੀ ਆ।
ਬਿਲਕੁਲ।
ਪੁਲਿਸ ਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਬਚਣਾ ਚਾਹੀਦਾ। ਇਹ ਵੈਸੇ ਵੀ ਮੈਂ ਨਾ ਮੁਨੱਵਰ ਰਾਣਾ ਸਾਹਿਬ ਦਾ ਇੱਕ ਸ਼ੇਅਰ ਆ ਬਰਾੜ ਸਾਹਿਬ ਕਿ ਮੇਰੇ ਦੁਸ਼ਮਣ ਕਾ ਬੇਟਾ ਵੀ ਮੁਝੇ ਆਦਾਬ ਕਰਤਾ ਹੈ, ਮੇਰੇ ਦੁਸ਼ਮਣ ਕਾ ਬੇਟਾ ਵੀ ਮੁਝੇ ਆਦਾਬ ਕਰਤਾ ਹੈ, ਇਹ ਬੜੇ ਲੋਗੋਂ ਕੇ ਬੱਚੇ ਵੀ ਬੜੇ ਮਾਲੂਮ ਹੋਤੇ ਹੈਂ। ਮੈਂ ਫਿਰ ਕਹਿਣਾ ਉਰਦੂ ਤੇ ਹਿੰਦੀ ਚ ਹੱਥ ਤੰਗ ਆ, ਕਈ ਵਾਰੀ ਹੋ ਸਕਦਾ ਸ਼ਬਦ ਸ਼ੁਬਦ ਇੱਧਰ ਹੋ ਗਿਆ, ਬਸ ਭਾਵਨਾ ਸਮਝੋ। ਇਹ ਖਾਨਦਾਨੀ ਬੰਦਿਆਂ ਦੇ ਕੰਮ ਥੋੜੀ ਆ ਯਾਰ।
ਜੀ।
ਕਿਸੇ ਨਾਲ ਰੌਲਾ ਤੁਹਾਡਾ, ਕਿਸੇ ਨਾਲ ਕੋਈ ਮਤਭੇਦ ਆ, ਭਾਵੇਂ ਸਰਕਾਰ ਨੇ ਕਿਹਾ ਕੁਛ ਵੀ ਕਿਹਾ, ਤੁਸੀਂ ਉਹਦੇ ਪਰਿਵਾਰ ਨੂੰ ਇਨਵੋਲਵ ਕਰੀ ਜਾਂਦੇ ਹੋ ਯਾਰ।
ਮਤਲਬ ਪਰਿਵਾਰ ਦੀਆਂ ਔਰਤਾਂ ਤੇ ਪਰਚਾ ਪਾ ਕੇ ਸਾਬਤ ਕੀ ਕਰਨਾ ਚਾਹੁੰਦੇ ਆ, ਦਿਖਾਉਣਾ ਕੀ ਚਾਹੁੰਦੇ ਆ?
ਦੇਖ ਮੈਂ ਬਹੁਤ ਲਿਬਰਲ ਆ, ਇਹ ਸਭ ਨੂੰ ਪਤਾ, ਰਾਸ਼ਟਰਵਾਦੀ ਵੀ ਆ। ਮੈਨੂੰ ਤਾਂ ਮੰਨਣ 'ਚ ਕੋਈ ਹਰਜ ਨਹੀਂ ਯਾਰ, ਜਿਹਨੇ ਜਿਹਨੇ ਕੋਈ ਗੁੱਸੇ ਹੋਣਾ ਹੋ ਜੇ। ਮੈਂ ਆਪਦੇ ਮੁਲਕ ਨੂੰ ਵਾਧੂ ਪਿਆਰ ਕਰਦਾ, ਕਮਲੇ ਵਾਂਗੂ ਹੀ ਕਰਦਾ। ਪਰ ਹਾਂ ਇੱਥੇ ਬੁਰਾਈਆਂ ਹੈਗੀਆਂ, ਮੈਂ ਉਹਨਾਂ ਬੁਰਾਈਆਂ ਦੇ ਖਿਲਾਫ ਲੜ ਰਿਹਾ ਯਾਰ, ਮੁਲਕ 'ਚ ਰਹਿ ਗਏ ਜਿਹੜਾ ਕੁਝ ਬੁਰਾ, ਪਰ ਮੈਨੂੰ ਪਿਆਰ ਕਰਦਾ। ਰਾਸ਼ਟਰਵਾਦ ਜੇ ਕਿਸੇ ਨੇ ਨਹੀਂ ਪੜ੍ਹਿਆ, ਫਰਜ਼ੀ ਰਾਸ਼ਟਰਵਾਦ ਜਿਹੜਾ ਘੜਿਆ ਜਾ ਰਿਹਾ ਅੱਜ ਕੱਲ੍ਹ ਮੁਲਕ 'ਚ, ਉਹਦੇ ਮੈਂ ਹੱਕ 'ਚ ਨਹੀਂ।
ਜੀ।
ਪਰ ਰਾਸ਼ਟਰਵਾਦ ਮਾੜੀ ਚੀਜ਼ ਨਹੀਂ, ਹਰ ਮੁਲਕ 'ਚ ਹੀ ਹੁੰਦਾ ਤੇ ਚੰਗੀ ਚੀਜ਼ ਆ। ਮੈਂ ਰਾਸ਼ਟਰਵਾਦੀ ਵੀ ਹਾਂ, ਪਰ ਮੇਰੇ ਵੀ ਉਸ ਦਿਨ ਜਦੋਂ ਮੈਂ ਉਹ ਵੀਡੀਓ, ਉਹ ਪਰਚਾ ਦੇਖਿਆ ਨਾ ਅਰਸ਼ ਬਰਾੜ ਸਾਹਿਬ, ਮੇਰੇ ਮਨ 'ਚ ਇੱਕ ਖਿਆਲ ਆਇਆ, ਮੈਂ ਪੁਲਿਸ ਤੇ ਸਰਕਾਰ ਕੀ ਇਹ ਦੱਸਣਾ ਚਾਹੁੰਦੀ ਹੈ ਵੀ ਜੇ ਤੁਸੀਂ ਸਰਕਾਰ ਖਿਲਾਫ ਬੋਲੋਗੇ ਅਸੀਂ ਅਸੀਂ ਤੁਹਾਡੇ ਘਰ ਦੀਆਂ ਧੀਆਂ ਭੈਣਾਂ ਥਾਣਿਆਂ 'ਚ ਸੱਦਾਂਗੇ, ਬੇਇੱਜ਼ਤ ਕਰਾਂਗੇ, ਇਹ ਮੈਸੇਜ ਦੇਣਾ ਚਾਹੁੰਦੇ ਸੀ। ਜੇ ਮੇਰੇ ਵਰਗੇ ਬੰਦੇ ਦੇ ਖਿਆਲ ਆ ਰਿਹਾ, ਜਿਹੜੇ ਨਹੀਂ ਪੜ੍ਹਦੇ ਉਹਨਾਂ ਦੇ ਮਨ 'ਚ ਸਰਕਾਰ ਕੀ ਪਾਉਣਾ ਚਾਹੁੰਦੀ ਹੈ? ਕੀ ਤੁਸੀਂ ਪੰਜਾਬ ਦੇ ਇੱਕ ਲਿਬਰਲ ਮਾਹੌਲ ਨੂੰ ਕੱਟੜ ਬਣਾਉਣਾ ਹੈ ਪਰਚੇ ਪਾ ਕੇ? ਕੀ ਤੁਸੀਂ ਸਾਡੇ ਸਿੱਖ ਨੌਜਵਾਨ ਆ ਜਿਹੜੇ ਯਾਰ, ਜਿਹੜੇ ਫਿਰ ਉਹੀ ਮੈਂ ਕਹਿਣਾ, ਜਿਹੜੇ ਨਹੀਂ ਵਿਚਰਦੇ, ਜਿਹੜੇ ਸੋਸ਼ਲ ਮੀਡੀਆ ਦੇ ਬਹੁਤ ਉੱਥੇ ਵੀ ਨਾ ਦੁਰਪ੍ਰਚਾਰ ਹੁੰਦਾ ਨਾ, ਉਹਦੇ ਵੀ ਸ਼ਿਕਾਰ ਹੋਈ ਬੈਠੇ ਆ, ਅਸੀਂ ਉਹਨਾਂ ਨੂੰ ਹੋਰ ਇੱਕ ਟੂਲ ਦੇਣਾ ਕਿ ਸਿੱਖ ਨੌਜਵਾਨ ਕੱਟੜ ਹੋ ਜਾਣ।
ਜੀ।
ਸਿੱਖ ਜੇ ਸਿੱਖ ਕੱਟੜ ਹੋ ਗਏ, ਫਿਰ ਜਿਹੜੀ ਸਾਡੀ ਇੱਥੋਂ ਦੀ ਹਿੰਦੂ ਵਸੂ ਆ ਵਸੋਂ ਆ ਉਹ ਕੱਟੜ ਹੋਊਗੀ, ਪੰਜਾਬ ਆਪਦਾ ਬੁਨਿਆਦੀ ਢਾਂਚਾ ਹੀ ਗਵਾ ਲੂਗਾ। ਤੇ ਜੇ ਹਿੰਦੂ ਕੱਟੜ ਹੋਏ ਤੇ ਕਿਤੇ ਸਰਕਾਰ ਦਾ ਇਹ ਇਰਾਦਾ ਤਾਂ ਨਹੀਂ ਵੀ ਪੰਜਾਬ ਦੀ ਜਿਹੜੀ ਹਿੰਦੂ ਵਸੋਂ ਆ ਉਹ ਅਸੀਂ ਧੱਕ ਕੇ ਉਸ ਵਿਚਾਰਧਾਰਾ ਵੱਲ ਜਾਣੀ ਹੈ ਜਿਹੜੀ ਵਿਚਾਰਧਾਰਾ ਦੀ ਗੱਲ ਮੰਨਣ ਦੇ ਆਰੋਪ ਸਾਡੀ ਪੰਜਾਬ ਸਰਕਾਰ ਤੇ ਵੀ ਵਾਧੂ ਚੱਲਦੇ ਆ। ਕਿਉਂਕਿ ਮੈਂ ਜੇ ਆਪਦੀ ਗੱਲ ਕਰਾਂ, ਜਮਾ ਮੇਰਾ ਨਿੱਜੀ ਵਿਚਾਰ ਆ, ਮੈਨੂੰ ਤਾਂ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਪ੍ਰਧਾਨ ਉਹ ਵੱਧ ਲਿਬਰਲ ਲੱਗਦਾ, ਵੱਧ ਪੰਜਾਬ ਪੱਖੀ ਲੱਗਦਾ ਪੰਜਾਬ ਸਰਕਾਰ ਨੂੰ। ਇਹ ਸੱਚ ਆ। ਜੇ ਕੋਈ ਗਲਤ ਕਰਨਗੇ ਆਪਾਂ ਗਲਤ ਵੀ ਬੋਲ ਦਾਂਗੇ, ਕਿਸੇ ਤੋਂ ਕੁਝ ਆਪਾਂ ਕੋਈ ਦੇਣਾ ਥੋੜੀ ਹੈ ਕਿਸੇ ਦਾ, ਪਰ ਫਿਲਹਾਲ ਦੇ ਲਈ ਆ ਸਰਕਾਰ ਨੂੰ ਇਹੋ ਜਿਹੀਆਂ ਚੀਜ਼ਾਂ ਕਰਨ ਲੱਗੇ ਬਹੁਤ ਸੋਚਣਾ ਚਾਹੀਦਾ ਭਾਈ। ਅਸੀਂ ਵਧੀਆ ਇੱਕ ਜੀਵਨ ਪੰਜਾਬ ਦੇ ਵਿੱਚ ਲੋਕ ਮਿਲ ਮਿਲ ਕੇ ਰਹਿ ਰਹੇ ਹਾਂ, ਸਮੱਸਿਆਵਾਂ ਹੈਗੀਆਂ ਉਹਨਾਂ ਖਿਲਾਫ ਸੰਘਰਸ਼ ਕਰ ਰਹੇ ਹਾਂ, ਤੁਸੀਂ ਧੱਕੇ ਦੇ ਨਾਲ ਯਾਰ ਮਾਹੌਲ 'ਚ ਇਹੋ ਜਿਹੀਆਂ ਚੀਜ਼ਾਂ ਕ੍ਰੀਏਟ ਨਾ ਕਰੋ। ਭੈਣਾਂ ਤੇ ਪਰਚਾ ਪਾਉਣਾ ਨਾ ਤਾਂ ਪੰਜਾਬ ਬਰਦਾਸ਼ਤ ਕਰਦਾ ਤੇ ਕਰਨਾ ਵੀ ਨਹੀਂ ਚਾਹੀਦਾ, ਇਹ ਵੀ ਆ ਬੰਦਿਆਂ ਵਾਲੀ ਗੱਲ ਆ। ਫਿਰ ਉਹ ਮੈਂ ਤਾਂ ਹੁਣ ਜ਼ਿਆਦਾ ਹੀ, ਹੁਣ ਤੁਸੀਂ ਐਂ ਤਾਂ ਕਹਿਣਾ ਵੀ ਤੂੰ ਇੱਧਰ ਨੂੰ ਕੱਟੜ ਕਿਉਂ ਹੋਈ ਜਾਂਦਾ, ਮੈਂ ਤਾਂ ਇਹ ਵੀ ਕਹਿਣਾ ਹੁੰਦਾ ਵੀ ਜੱਟਾਂ ਵਾਲੀ ਲੜਾਈ ਆ, ਫਿਰ ਜੱਟਾਂ ਵਾਂਗੂ ਲੜੋ ਯਾਰ, ਇਹ 'ਚ ਕੀ ਆ। ਅੱਛਾ ਹਾਂ ਹਾਂ
ਚਲੋ ਇਹ ਕੇਸ 'ਚ ਆਪਾਂ ਦੇਖੀਏ ਜੇ ਸਾਈਡ ਤੇ ਇੱਕ ਚੀਜ਼ ਹੋਰ ਐਡ ਕੀਤੀ ਗਈ ਇਹਨਾਂ ਨੇ ਵੀ ਕਹਿੰਦੇ ਆਵਾਜਾਈ 'ਚ ਵਿਘਨ ਪਾਇਆ ਇਹਨਾਂ ਨੇ।
ਹਾਂ ਉਹ ਉਹ ਮੈਂ ਵੀ ਦੱਸਦਾ ਉਹ ਕੇਸ 'ਚ।
ਉਹ ਜਿਹੜੀਆਂ ਹੁਣ ਪੁਲਿਸ ਦੀਆਂ ਆਪਣੇ ਕੋਲ ਕਈ ਵੀਡੀਓ ਆ ਜਿੱਥੇ ਪੁਲਿਸ ਹੀ ਬੱਸਾਂ ਲਵਾ ਰਹੀ ਹੈ ਟੇਢੀਆਂ ਕਰਕੇ, ਇਹ ਕਿਵੇਂ?
ਹਾਂ ਹਾਂ ਉਸ ਦਿਨ ਦੀ ਆਪਣੇ ਕੋਲੇ ਸਾਰੀ ਫੁਟੇਜ ਪਈ ਹੈ।
ਜੀ
ਪੁਲਿਸ ਆਪ ਬੱਸਾਂ ਲਵਾ ਰਹੀ ਹੈ, ਟਰੱਕ ਵਾਲੇ ਦੀ ਚਾਬੀ ਕੱਢੀ, ਜਦੋਂ ਤੁਸੀਂ ਜਾ ਕੇ ਪੁੱਛਿਆ ਵੀਡੀਓ ਹੀ ਆ ਉਹਦੀ ਤਾਂ, ਵੀ ਬਾਈ ਕਿਤੇ ਚਾਬੀ ਕੱਢੀ ਆ, ਉਹ ਕਹਿੰਦਾ ਹਾਂ ਬਾਈ ਚਾਬੀ ਕੱਢ ਕੇ ਲੈ ਗਏ ਮੇਰੀ।
ਜੀ
ਵੀ ਟਰੱਕ ਉੱਥੇ ਖੜਾ ਰਵੇ, ਕਿਸਾਨ ਨਾ ਜਾ ਸਕਣ ਜਾਂ ਲੋਕ ਜਿਹੜੇ ਭਾਨੇ ਦੇ ਹਮਾਇਤੀ ਨਾ ਜਾ ਸਕਣ। ਇੱਕ ਟਰੱਕ ਵਾਲੇ ਦਾ ਟੇਢਾ ਕਰਕੇ ਲਵਾਉਂਦੇ ਸੀ ਉਹਨੂੰ, ਕਿਉਂਕਿ ਉਹ ਲਾ ਕੇ ਗੱਡੀ ਸਾਈਡ ਤੇ ਖੜਾ ਸੀ, ਉਹ ਤਾਂ ਲੋਕਾਂ ਨੇ ਆ ਕੇ ਉੱਥੇ ਪੁਲਿਸ ਵਾਲਿਆਂ ਨੂੰ ਘੇਰਿਆ ਵੀ ਭਾਈ ਇਹਦੀ ਚਾਬੀ ਕਢਾਓ ਤੇ ਇਹਨੂੰ ਵਾਪਸ ਦੁਬਾਰੇ ਉੱਥੇ ਸਾਈਡ ਤੇ ਇਹਨੂੰ ਇੱਥੇ ਹੀ ਖੜਾ ਰਹਿਣ ਦਿਓ। ਪੁਲਿਸ ਦਾ ਇਰਾਦਾ ਸੀ ਨਾ ਵੀ ਉਹ ਟਰੱਕ ਨੂੰ ਵੀ ਵਿਚਾਲੇ ਲਵਾ ਦਈਏ ਹਾਈਵੇ।
ਜੀ
ਸੁਪਰੀਮ ਕੋਰਟ ਯਾਦ ਆ ਤੁਹਾਨੂੰ ਕਿਸਾਨੀ ਅੰਦੋਲਨ ਵੇਲੇ ਸੁਪਰੀਮ ਕੋਰਟ ਨੇ ਕੀ ਕਿਹਾ?
ਹਾਂਜੀ
ਸੁਪਰੀਮ ਕੋਰਟ 'ਚ ਵੀ ਇਹੀ ਮੁੱਦਾ ਗਿਆ ਸੀ।
ਬਿਲਕੁਲ।
ਉਹ ਕਹਿੰਦੇ ਸੀ ਵੀ ਕਿਸਾਨ ਸੜਕਾਂ ਰੋਕੀ ਬੈਠਿਆ, ਖਾਲੀ ਕਰਾਓ। ਸੁਪਰੀਮ ਕੋਰਟ ਨੇ ਕਿਹਾ ਸੀ ਮਾਣਯੋਗ ਨੇ ਕਿ ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ, ਉਹ ਤਾਂ ਦਿੱਲੀ ਜਾ ਰਹੇ ਆ, ਸੜਕਾਂ ਪੁਲਿਸ ਨੇ ਰੋਕਾਂ ਲਾ ਕੇ ਰੋਕੀਆਂ ਵੀਆਂ।
ਹੁਣ ਜੇ ਇਹ ਗੱਲ ਨੂੰ ਐਵੀਡੈਂਸ ਮੰਨ ਗਏ ਤੁਸੀਂ, ਇਹ ਗੱਲ ਨੂੰ ਤੁਸੀਂ ਆਧਾਰ ਬਣਾ ਕੇ ਗੱਲ ਕਰੋ, ਸੁਪਰੀਮ ਕੋਰਟ ਦੇ ਇਸ ਫੈਸਲੇ ਦੇ ਆਧਾਰ ਤੇ ਆਪਾਂ ਸੋਚ ਗਏ, ਪਰਖ ਗਏ, ਤਾਂ ਫਿਰ ਤਾਂ ਬਰਨਾਲਾ ਪੁਲਿਸ ਦਾ ਕਸੂਰ ਨਿਕਲਦਾ। ਜਾਂ ਬਰਨਾਲਾ ਪੁਲਿਸ ਇਹ ਕਹਿ ਦੇ ਵੀ ਭਾਈ ਅਸੀਂ ਤਾਂ ਕਾਨੂੰਨ ਤੋਂ ਉੱਤੇ, ਸਾਨੂੰ ਸੁਪਰੀਮ ਕੋਰਟ ਦੇ ਕਿਸੇ ਵੀ ਫੈਸਲੇ ਨਾਲ ਕੋਈ ਫਰਕ ਨਹੀਂ ਪੈਂਦਾ।
ਕੰਮ ਤੋਂ ਤਾਂ ਆਹੀ ਲੱਗਦਾ।
ਨਹੀਂ, ਮੈਂ ਅਰਸ਼ ਉਹਦਾ ਨੁਕਸਾਨ ਵੀ ਉਹਨਾਂ ਨੂੰ ਹੀ ਆ। ਸਾਡੇ ਵਰਗੇ ਚਾਰ ਲੋਕ ਯਾਰ ਜਿਹੜੇ ਚਾਹੁੰਦੇ ਹੁੰਦੇ ਆ ਵੀ ਜਿੱਥੇ ਜਿਹਦੇ ਨਾਲ ਧੱਕਾ ਹੋਇਆ, ਇਸ ਸਿਸਟਮ ਦੇ ਵਿੱਚ ਇਕੱਲਾ ਮੈਂ ਤੂੰ ਸ਼ਿਕਾਰ ਨਹੀਂ ਬਣਦੇ, ਪੁਲਿਸ ਵੀ ਬਣਦੀ ਆ। ਜਿਹੜੀ ਬੈਂਕ ਦੇ ਵਿੱਚ ਤੁਸੀਂ ਤੁਹਾਨੂੰ ਲੱਗਦਾ ਨਾ ਕਿਸੇ ਸਰਕਾਰੀ ਬੈਂਕ 'ਚ ਵੀ ਯਾਰ ਅੱਜ ਮੈਨੂੰ ਇੱਥੇ ਖੱਜਲ ਹੋਣਾ ਪੈ ਗਿਆ, ਉਸ ਸਿਸਟਮ ਦੇ ਸ਼ਿਕਾਰ ਉਸ ਸਰਕਾਰੀ ਮੁਲਾਜ਼ਮ ਵੀ ਆ। ਮੈਂ ਮੈਨੂੰ ਪੁਰਾਣੀ ਪੀੜ੍ਹੀ ਦਾ ਨਹੀਂ ਪਤਾ, ਮੈਂ ਨਵੀਂ ਪੀੜ੍ਹੀ ਸੰਘਰਸ਼ ਕਰਦੀ ਦੇਖਦਾ ਇਸ ਸਿਸਟਮ 'ਚ ਵੀਰੇ। ਪਰ ਗੱਲ ਫੇਰ ਉੱਥੇ ਆ, ਤੁਹਾਨੂੰ ਵੀ ਤਾਂ ਅਕਲ ਦੀ ਗੱਲ ਕਰਨੀ ਪਊ। ਆ ਆ ਜਿਹੜਾ ਬੁੜੀਆਂ ਤੇ ਕੇਸ ਪਾਉਣੇ ਆ, ਇਹ ਕਿਸੇ ਪਾਸੇ ਵੱਲ ਜਾਂਦੇ ਨਹੀਂ। ਫਿਰ ਭਾਨੇ ਦੇ ਬਾਹਰ ਆਉਣ ਦੀ ਜਿਹੜੀ ਗੱਲ ਆ, ਬੈਕ ਟੂ ਉੱਥੇ ਆ ਗਏ।
ਹਾਂਜੀ।
ਮੈਂ ਫਿਰ ਵੀ ਇਹ ਕਹਿਣਾ ਅਰਸ਼, ਇੱਕ ਦੇਖੋ ਕਹਿੰਦੇ ਆ ਵੀ ਟਕਰਾਅ ਅੰਤਮ ਤੁਹਾਡੀ ਆਪਸ਼ਨ ਹੋਣੀ ਚਾਹੀਦੀ ਹੈ।
ਜੀ।
ਡੈਮੋਕ੍ਰੇਸੀ 'ਚ ਤਾਂ ਵੈਸੇ ਹੀ ਟਕਰਾਅ ਦੀ ਕੋਈ ਥਾਂ ਨਹੀਂ। ਪਰ ਮੈਂ ਧਰਨੇ ਨੂੰ ਵੀ ਐਂ ਕਹਿਣਾ, ਚਲੋ ਪੁਲਿਸ ਨੂੰ ਆਪਾਂ ਇੱਕ ਦਿਨ, ਜਿਵੇਂ ਅੱਜ ਐਤਵਾਰ ਹੈ, ਸੋਮਵਾਰ ਵੀ ਦੇਗੇ, ਇਹ ਮੇਰਾ ਨਿੱਜੀ ਵਿਚਾਰ ਹੈ, ਜੋ ਕਰਨਗੇ ਯਾਰ।
ਹਾਂਜੀ, ਜੀ,
ਮੈਂ ਮੂਹਰੇ ਲੱਗ ਕੇ ਭਾਨੇ ਦੀ ਲੜਾਈ ਨਹੀਂ ਲੜ ਰਿਹਾ ਵੀ ਮੈਂ ਫੈਸਲਾ ਸੁਣਾਦਾ, ਮੈਂ ਉਹਨਾਂ ਬੰਦਿਆਂ ਚੋਂ ਨਹੀਂ ਜਿਹੜੇ ਫੇਸਬੁੱਕ ਤੇ ਖੜ ਕੇ ਐਂ ਕਹਿ ਦਿੰਦੇ ਤੇ ਆਪ ਉਹ ਕਿੰਨੇ ਵਾਰੀ ਧਰਨੇ 'ਚ ਜਾਂਦੇ ਆ, ਜਿਹੜੇ ਆਗੂ ਲੜ ਰਹੇ ਆ। ਬਾਈ ਜੋ ਕਿਸੇ ਲਈ ਆਪਦਾ ਕੁਛ ਦਾਅ ਤੇ ਲਾ ਰਿਹਾ, ਫਿਰ ਸਲਾਹ ਦੇਣ ਦਾ ਹੱਕ ਵੀ ਉਸੇ ਨੂੰ ਹੁੰਦਾ ਹੈ।
ਸੁਭਾਵਿਕ ਗੱਲ।
ਮੈਂ ਉਨੀ ਕੀ ਸਲਾਹ ਦੇ ਰਿਹਾ ਜਿੰਨਾ ਮੈਨੂੰ ਹੱਕ ਆ। ਮੈਨੂੰ ਲੱਗਦਾ ਚਲੋ ਸੋਮਵਾਰ ਵੀ ਦੇਖ ਲਓ,
ਚਲੋ ਮੇਰਾ ਇੱਕ ਆਖਰੀ ਸਵਾਲ ਇਹ ਆ।
ਪਤਾ ਨਹੀਂ ਮੈਂ ਪਤਾ ਲੱਗ ਜੂ ਹਨਾ।
ਹਾਂਜੀ,
ਪਰ ਇਹਦੇ ਵਿੱਚ ਹੁਣ ਪਰਚੇ ਵਾਲੀ ਗੱਲ ਆ ਗਈ, ਮੈਂ ਤਾਂ ਵਿੱਚ ਰੁਕਿਆ, ਮੈਂ ਇੱਕ ਗੱਲ ਨਾ ਭੁੱਲ ਜਾ। ਉਹ ਇੱਕ ਮੁੰਡਾ ਨਾ YouTube ਤੇ Facebook ਤੇ ਬੋਲਦਾ ਹੁੰਦਾ, ਵਿਸ਼ ਵਿਸ਼ਵਦੀਪ ਹੈ ਨਾ, ਹਾਂ ਵਿਸ਼ਵਦੀਪ ਫਾਜ਼ਿਲਕਾ ਦੇ ਨਾਂ ਤੇ, ਹਾਂ ਉਹ ਸਾਨੂੰ ਲੁਧਿਆਣੇ ਵੀ ਮਿਲਿਆ ਸੀ।
ਵਿਸ਼ਵਦੀਪ ਫਾਜ਼ਿਲਕਾ
ਉਹ ਉਹਨੂੰ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਪੁਲਿਸ ਦਾ ਮੁਨਸ਼ੀ ਬਣ ਕੇ ਕੇਸ ਕਰ ਰਿਹਾ, ਫੋਨ ਕਰ ਰਿਹਾ, ਕਹਿੰਦਾ ਮਾਨ ਸਾਹਿਬ ਦੀ ਹਦਾਇਤ ਆ, ਆ ਡੇਢ ਸੌ ਅਣਪਛਾਤਾ ਅਸੀਂ ਬਲੌਗਰਾਂ ਖਾਤਰ ਹੀ ਰੱਖਿਆ। ਉਹ ਭਾਈ ਪੁਲਿਸ ਨੂੰ ਸਖਤ ਕਾਰਵਾਈ ਉੱਥੇ ਕਰਨੀ ਚਾਹੀਦੀ ਆ।
ਨਹੀਂ, ਉਹਨੂੰ ਅਥਾਰਟੀ ਕਿਹਨੇ ਦਿੱਤੀ ਫੋਨ ਕਰਨ ਦੀ?
ਨਹੀਂ ਅਥਾਰਟੀ, ਮੂਰਖਾਂ ਨੂੰ ਅਥਾਰਟੀ ਕੌਣ ਦਿੰਦਾ ਹੁੰਦਾ ਹਨਾ? ਵੀ ਤੂੰ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਦਾ ਯਾਰ, ਵੀ ਤੈਨੂੰ ਨਹੀਂ ਪਤਾ ਤੇਰੇ ਫੋਨ ਤੋਂ ਸਾਰਾ ਤੇਰੇ ਘਰ ਦਾ ਐਡਰੈਸ ਪਤਾ ਲੱਗ ਜੂ ਯਾਰ, ਜੋ ਤੇਰਾ ਫੋਨ ਜਾ ਵੜਿਆ। ਉਹ ਬਸ ਐਂ ਆ ਵੀ ਹੁਣ ਤੇ ਕਿਹੜਾ ਮੁੱਖ ਮੰਤਰੀ ਆ ਕਿ ਮਾਨ ਸਾਹਿਬ ਨੇ ਕਿਹਾ। ਮੈਂ ਤਾਂ ਕਹਿੰਦਾ ਮੁੱਖ ਮੰਤਰੀ ਨੂੰ ਖੁਦ ਇਹੋ ਜਿਹੇ ਬੰਦਿਆਂ ਤੇ ਪਵਾਉਣਾ ਚਾਹੀਦਾ ਇੱਕ ਕੇਸ। ਉਹ ਭਰਾਵਾ ਜੇ ਇਹ ਉਸ ਮੁੰਡੇ ਯੂਟਿਊਬਰ ਨੂੰ ਫੋਨ ਕਰੀ ਜਾਂਦਾ, ਇਹ ਪਤਾ ਨਹੀਂ ਕਿੰਨਿਆਂ ਕੋਲੋਂ ਫੋਨ ਕਰਦੇ ਹੋਣੇ ਆ ਮੁੱਖ ਮੰਤਰੀ ਦਾ ਨਾਂ ਲੈ ਕੇ।
ਬਿਲਕੁਲ।
ਇਹ ਥੱਲੇ ਕੀ ਕੁਛ ਕਰੀ ਜਾਂਦੇ ਇਹਨਾਂ ਦਾ ਪਤਾ ਕਰ ਲਓ, ਇੰਨੇ ਬੇਲਗਾਮ ਨਾ ਛੱਡੋ।
ਇਹ ਕਹਿੰਦੇ ਹੁੰਦੇ ਆ ਵੀ ਜਦੋਂ ਕੋਈ ਜ਼ਿਆਦਾ ਹਲਕ ਜੇ ਨਾ ਥੱਲੇ ਜਿਹੜਾ ਹੁੰਦਾ, ਉਹ ਤੋਂ ਪਹਿਲਾਂ ਹੀ ਬੋਚ ਲੈਣਾ ਚਾਹੀਦਾ। ਇਹ ਲੋਕ ਬਦਨਾਮੀ ਦਾ ਕਾਰਨ ਵੀ ਬਣ ਰਹੇ ਆ ਤੇ ਸੁਸਾਇਟੀ ਨੂੰ ਵੀ ਕਿਸੇ ਸਿੱਧੇ ਪਾਸੇ ਨਹੀਂ ਲੈ ਕੇ ਜਾ ਰਹੇ। ਮੈਨੂੰ ਲੱਗਦਾ ਪੁਲਿਸ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਚਲੋ ਮੇਰਾ ਇੱਕ ਆਖਰੀ ਸਵਾਲ ਹੀ ਆ ਵੀ ਜਿਵੇਂ ਹੁਣ ਆਪਣੀ ਪੰਜਾਬ ਸਰਕਾਰ ਹੈ, ਜਿਹੜੀ ਮੌਜੂਦਾ ਸਰਕਾਰ ਹੈ, ਜਿਵੇਂ ਧਰਨਾਕਾਰੀਆਂ ਨਾਲ ਨਜਿੱਠਦੀ ਆ, ਵੀ ਬਾਅਦ ਚ ਪਰਚੇ ਪਾਏ ਜਾਂਦੇ, ਜੋ ਵੀ ਕੀਤਾ ਜਾਂਦਾ, ਤੇ ਤੁਹਾਨੂੰ ਨਹੀਂ ਲੱਗਦਾ ਜੇ ਦੋ ਹਜ਼ਾਰ ਬਾਰਾਂ 'ਚ ਜਾਂ ਗਿਆਰਾਂ 'ਚ ਜਦੋਂ ਵੀ ਇਹਨਾਂ ਨੇ ਅੰਦੋਲਨ ਕੀਤਾ, ਕਾਂਗਰਸ ਨੂੰ ਜੇ ਐਂ ਨਜਿੱਠਣਾ ਆਉਂਦਾ ਹੁੰਦਾ ਤਾਂ ਸ਼ਾਇਦ ਨਾ ਹੁੰਦੇ?
ਹਾਂ ਹਾਂ ਹੂੰ ਹਾਂ, ਹੂੰ ਆ ਅਰਸ਼ ਠੀਕ ਆ, ਉਹ ਗੱਲ ਕਹੀ ਤਾਂ ਜਾ ਸਕਦੀ ਆ, ਪਰ ਯਾਰ ਦੇਖੋ ਡੈਮੋਕ੍ਰੇਸੀ ਤਾਂ ਫਿਰ ਇਹੀ ਹੈ ਨਾ।
ਵੀ ਡੈਮੋਕ੍ਰੇਸੀ 'ਚ ਸਾਰਿਆਂ ਨੂੰ ਹੱਕ ਆ ਵੀ ਜੇ ਤੁਹਾਨੂੰ ਧਰਨਾ ਲਾਉਣ ਦਾ ਹੱਕ ਸੀ,
ਹਾਂ, ਸਾਡੀ ਸਾਡੀ ਦਿੱਕਤ ਇਹ ਨਹੀਂ ਕਿ ਆਪ ਦਿੱਲੀ 'ਚ ਧਰਨੇ ਕਿਉਂ ਲਾਉਂਦੀ ਆ, ਇਹ ਸਾਡੀ ਦਿੱਕਤ ਕਦੇ ਵੀ ਨਹੀਂ। ਸਾਡੀ ਦਿੱਕਤ ਇਹ ਆ ਵੀ ਡੈਮੋਕ੍ਰੇਸੀ ਤੁਸੀਂ ਡੇਰਾਬੱਸੀ ਵਾਲੇ ਬਾਰਡਰ ਤੇ ਹੀ ਛੱਡੇ ਆਉਣੇ ਹੋ, ਇੱਧਰ ਤੁਸੀਂ ਆਹ ਕਿਹੜਾ ਸ਼ੰਭੂ ਆ ਨਾ ਜਿਹੜਾ ਬਾਰਡਰ, ਉੱਥੇ ਛੱਡੇ ਆਉਣੇ ਹੋ। ਤੁਸੀਂ ਪੰਜਾਬ 'ਚ ਡੈਮੋਕ੍ਰੇਸੀ ਨੂੰ ਉਵੇਂ ਨਹੀਂ ਸੋਚਦੇ ਜਿਵੇਂ ਤੁਸੀਂ ਦਿੱਲੀ ਜਾ ਕੇ ਸੋਚਦੇ ਹੋ। ਦਿੱਕਤ ਤੁਹਾਡੇ ਦਿੱਲੀ ਧਰਨਿਆਂ ਤੋਂ ਸਾਨੂੰ ਬਿਲਕੁਲ ਨਹੀਂ। ਲਾਓ ਯਾਰ, ਤੁਹਾਡਾ ਰਾਈਟ ਆ ਬਾਈ, ਵੱਧ ਅਧਿਕਾਰ ਵੀ ਮੰਗੋ ਰਾਜਾਂ ਦੇ। ਕਰਨਾਟਕਾ ਵਰਗੇ ਰਾਜ ਆ ਕੇ ਉੱਥੇ ਮੰਗ ਰਹੇ ਆ ਕਿ ਸਾਨੂੰ ਵੱਧ ਅਧਿਕਾਰ ਆ, ਇਹ ਗੱਲ ਇੱਥੇ ਜਾ ਕੇ ਖੜਨੀ ਆ। ਸਾਰੇ ਖਰਚੇ ਇਸ ਸਿਸਟਮ ਦੇ ਵਿੱਚ ਵੱਡੇ ਖਰਚੇ ਸਟੇਟਾਂ ਕਰ ਰਹੀਆਂ ਤੇ ਵੱਡੇ ਕਮਾਈ ਦੇ ਸਾਧਨ ਸੈਂਟਰ ਕੋਲੇ ਆ। ਤੁਸੀਂ ਉੱਥੇ ਆਪਦੇ ਪੈਸੇ ਲਈ ਵੀ ਭੀਖ ਮੰਗਦੇ ਹੋ, ਬਿਲਕੁਲ ਸੰਘਰਸ਼ ਕਰਨਾ ਚਾਹੀਦਾ, ਲਾਓ ਧਰਨੇ। ਪਰ ਫਿਰ ਪੰਜਾਬ 'ਚ ਜਿਹੜਾ ਉਹਦੇ ਹੱਕ ਲਈ ਲਾਉਂਦਾ ਉਹਦੇ ਲਈ ਤੁਸੀਂ ਐ ਨਹੀਂ ਨਾ ਹੋ ਸਕਦੇ।
ਵੀ ਉਹੀ ਹੈ ਨਾ ਦੇਖਣ ਵਾਲੀ ਗੱਲ ਇਹ ਸੀ ਵੀ ਤਿੰਨ ਤਰੀਕ ਨੂੰ ਜਦੋਂ ਮਤਲਬ ਲੋਕ ਉੱਥੇ ਧਰਨਾ ਲਾਉਣ ਗਏ ਸੰਗਰੂਰ, ਸਰਕਾਰ ਕਹਿੰਦੀ ਨਹੀਂ ਲਾਉਣਾ, ਪਰ ਆਪ ਮਾਨ ਸਾਹਿਬ ਆਪਣੇ ਦਿੱਲੀ ਧਰਨਾ ਲਾਉਣ ਹੀ ਗਏ ਹੋਏ ਸੀ।
ਹਾਂ ਹਾਂ ਨਹੀਂ, ਪੰਜਾਬ 'ਚ ਵੀ ਧਰਨਿਆਂ ਦੀ ਲੋੜ ਨਹੀਂ ਰਹਿਣੀ ਜੇ ਕੋਈ ਤੁਸੀਂ ਨੀਤੀਆਂ ਬਣਾ ਦਿਓ। ਹੀਰੋ ਦਾ ਜਨਮ ਕਦੋਂ ਹੁੰਦਾ? ਜਦੋਂ ਸਿਸਟਮ ਫੇਲ ਹੁੰਦਾ। ਭਾਨਾ ਕਿਉਂ, ਭਾਨੇ ਦਾ ਆਧਾਰ ਕਿਉਂ ਆ? ਜੇ ਪੰਜਾਬ ਦੇ ਵਿੱਚ ਕੋਈ ਚੰਗੀ ਇਮੀਗ੍ਰੇਸ਼ਨ ਪਾਲਿਸੀ ਹੁੰਦੀ, ਭਾਨੇ ਦਾ ਆਧਾਰ ਕਿਵੇਂ ਹੋ ਜਾਂਦਾ?
ਜੀ।
ਠੀਕ ਆ ਨਾ? ਉਹ ਤਾਂ ਆਪਦਾ ਵਧੀਆ YouTube ਤੇ ਵੀਡੀਓ ਬਣਾਉਂਦਾ ਸੀ, ਚੰਗੇ ਪੈਸੇ ਕਮਾਉਂਦਾ ਸੀ ਇੱਥੇ। ਹਾਲਾਂਕਿ ਕਈ ਕਹੀ ਜਾਂਦੇ ਵੀ ਇਹਦੇ ਕੋਲ ਗੱਡੀਆਂ ਕਿੱਥੋਂ ਆ ਗਈਆਂ। ਭਰਾਵੋ ਯਾਰ, ਤੁਸੀਂ ਟੈਕਸ ਟੁਕਸ ਦੇਖ ਲਿਆ ਕਰੋ, ਕਿਹੜਾ ਬੰਦਾ ਕਿੰਨਾ ਟੈਕਸ ਭਰ ਰਿਹਾ, ਇੱਥੋਂ ਤੁਹਾਨੂੰ ਸਾਰੀ ਡਿਟੇਲ ਆ ਜਾਂਦੀ ਹੈ। YouTube ਤੇ Facebook ਦੀ ਕਮਾਈ ਦੀ ਇੱਕ ਖਾਸੀਅਤ ਅਰਸ਼, ਇਹ ਦੋ ਨੰਬਰ ਚ ਆ ਹੀ ਨਹੀਂ ਸਕਦੀ, ਇਹ ਤੁਹਾਡੇ ਖਾਤੇ 'ਚ ਹੀ ਆਊ। ਤੇ ਜਿਹੜਾ ਪੈਸਾ ਤੁਹਾਡੇ ਖਾਤੇ 'ਚ ਆ ਗਿਆ, ਉਹ ਪੈਸੇ ਦਾ ਰਿਕਾਰਡ ਸਾਰਾ ਸਰਕਾਰ ਕੋਲੇ ਹੁੰਦਾ, ਤੁਸੀਂ ਕਢਾ ਕੇ ਦੇਖ ਲਓ ਭਾਈ।
ਜੀ।
ਮੇਰੇ ਮੈਂ ਕਹਿਣਾ, ਜਦੋਂ ਮੇਰੇ ਵਰਗਿਆਂ ਨੂੰ ਵੀ YouTube ਦਾ ਪਤਾ ਨਹੀਂ ਸੀ, ਭਾਨੇ ਵਰਗੇ ਤਾਂ ਉਦੋਂ ਦੇ ਜਾਣਦੇ ਆ ਇਹ ਚੀਜ਼ਾਂ ਨੂੰ, ਉਹ ਪਹਿਲਾਂ ਤੋਂ ਇਸ ਸਿਸਟਮ ਨੂੰ ਸਮਝਦੇ ਆ।
ਜੀ
ਠੀਕ ਹੈ, ਹੁਣ ਤੁਸੀਂ ਉਹਨੂੰ ਨਹੀਂ ਸਮਝਦੇ ਫਿਰ ਸਵਾਲ ਕਰੀ ਚਲੋ, ਪਰ ਯਾਰ ਗੱਡੀਆਂ ਗੁੱਡੀਆਂ ਯਾਰ ਇਹ ਕਿੱਡੀ ਕੁ ਚੀਜ਼ ਆ ਯਾਰ, ਹਨਾ? ਤੇ ਆਖਿਰ 'ਚ ਮਤਲਬ ਫਿਰ ਮੈਂ ਹਨਾ ਇਸੇ ਗੱਲ ਤੇ ਕਨੈਕਟ ਕਰਦਾ ਵੀ ਪ੍ਰਸ਼ਾਸਨ ਨੂੰ ਇਹ ਗੱਲ ਤੋਂ ਬਚਣਾ ਚਾਹੀਦਾ ਸੀ ਯਾਰ, ਥੋੜੀ ਭਰੋਸੇਯੋਗਤਾ ਵੀ ਬਣਾ ਕੇ ਰੱਖੇ।
ਜੀ
ਧੰਨਵਾਦ।
ਤਾਂ ਇਸ ਵੀਡੀਓ 'ਚ ਇੰਨਾ ਹੀ। ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ।